Ludhiana ਦੀ P A U ਦੇ ਵਿੱਚ ਯੁਵਕ ਸੇਵਾ ਵਿਭਾਗ ਪੰਜਾਬ ਦੇ ਵੱਲੋਂ ਯੂਥ ਫੈਸਟੀਵਲ ਕਰਵਾਇਆ ਗਿਆ, ਜਿਸ ਵਿੱਚ ਸਤਾਰਾਂ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ। ਦੱਸ ਦਈਏ ਕਿ ਚਾਰ ਦਿਨ ਦੇ ਇਸ ਸਮਾਗਮ ਦੇ ਵਿੱਚ ਤੀਜੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਬੱਚਿਆਂ ਦੀ ਪਰਫਾਰਮੈਂਸ ਨੂੰ ਵੇਖਣ ਲਈ ਪਹੁੰਚੇ। ਇਸ ਦੇ ਨਾਲ ਹੀ ਉਹਨਾਂ ਨੇ ਸਭ ਦੀ ਸ਼ਲਾਘਾ ਵੀ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਸਭ ਨੂੰ ਮਿੱਟੀ ਨਾਲ ਜੁੜੇ ਰਹਿਣ ਦਾ ਸੁਨੇਹਾ ਵੀ ਦਿੱਤਾ। ਇਸ ਮੌਕੇ ਤੇ ਵਿਰੋਧੀ ਦਲਾਂ ਤੇ ਨਿਸ਼ਾਨੇ ਸਾਧਦੇ ਹੋਏ ਵੀ ਸੀਐਮ ਭਗਵੰਤ ਮਾਨ ਨਜ਼ਰ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦਿਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਤਵੀਰ ਸਿੰਘ ਗੋਸਲ ਨੇ ਕਿਹਾ, ਬੱਚਿਆਂ ਦੇ ਵਿੱਚ ਅਵੇਅਰਨੈਸ ਪੈਦਾ ਕਰਨਾ ਅਤੇ ਆਪਣੇ ਜੜ੍ਹਾਂ ਨਾਲ ਜੁੜੇ ਰੱਖਣ ਦੇ ਲਈ ਹੈ ਜਿਹੜਾ ਇਸ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ, ਜਿਹਦੇ ਵਿੱਚ ਸਤਾਰਾਂ ਯੂਨੀਵਰਸਿਟੀਆਂ ਦੇ ਵੱਲੋਂ ਹਿੱਸਾ ਲਿਆ ਗਿਆ ਹੈ।
सीएम साहब भी आए और आपकी मेहनत भी काफ़ी रही है इस प्रोग्राम को ऑर्गेनाइज करने में।
Basically this is a team work. ये टीम वर्क है, कोई भी एक इंडिविजुअल की एफर्ट नहीं हो सकती। सो हमारी टीम ने बहुत अच्छा काम किया। वीसी साहब ने बहुत फोकस करके इसकी तैयारी करवाई थी और सारी यूनिवर्सिटी के जितने प्रोफेसर्स हैं, सभी इसमें लगे हुए हैं। So everyone is involved and very successful.
C M साहब भी आए।
ਕੀ ਕਹਿਣਾ ਚਾਹੋਗੇ ਜੀ?
ਸਰ, ਇਹ ਜਿਹੜਾ ਮੇਲਾ ਹੈਗਾ, ਇਹ ਪੰਜਾਬ ਗੌਰਮੈਂਟ ਵੱਲੋਂ ਇੱਥੇ ਸਾਨੂੰ ਦਿੱਤਾ ਗਿਆ ਤੇ ਇਹ ਪਹਿਲੀ ਵਾਰੀ PAU 'ਚ ਪੰਜਾਬ ਗੌਰਮੈਂਟ ਵੱਲੋਂ ਮੇਲਾ ਲੱਗਿਆ ਤੇ ਇਹਦੇ ਵਿੱਚ ਸਤਾਰਾਂ ਯੂਨੀਵਰਸਿਟੀਆਂ ਜਿਹੜੀਆਂ ਪੰਜਾਬ ਦੀਆਂ ਨੇ, ਉਹ ਭਾਗ ਲੈ ਰਹੀਆਂ ਨੇ ਤੇ ਉਨੱਤੀ ਤਰੀਕ ਨੂੰ ਇਹ ਸ਼ੁਰੂ ਹੋਇਆ ਸੀ ਤੇ ਹੁਣ ਕੱਲ੍ਹ ਨੂੰ ਦੋ ਤਰੀਕ ਨੂੰ ਇਹ ਸਮਾਪਤ ਹੋਏਗਾ। ਸੋ ਸੀਐਮ ਸਾਹਿਬ ਸਪੈਸ਼ਲੀ ਉਚੇਚੇ ਤੌਰ ਤੇ ਆਏ ਸੀ ਤੇ ਉਹਨਾਂ ਨੇ ਬਹੁਤ ਵਧੀਆ ਸੁਨੇਹਾ ਦਿੱਤਾ ਬੱਚੇ ਜਿਹੜੇ ਬੱਚੇ ਨੇ ਸਾਡੇ ਨਾਲ, ਤੇ ਵੀ ਇਹ ਕਿਹਾ ਕਿ ਤੁਸੀਂ ਸਾਰੇ ਆਪਣੇ ਆਪ ਨੂੰ ਭੁੱਲ ਕੇ ਦੂਜੇ ਨੂੰ ਉੱਚਾ ਸਮਝਿਆ ਕਰੋ ਤੇ ਆਪਣੇ ਜੜ੍ਹਾਂ ਨੂੰ ਨਹੀਂ ਭੁੱਲਣਾ, ਜਿੱਥੇ ਤੁਸੀਂ ਪੈਦਾ ਹੋਏ ਹੋ, ਜਿਹਨਾਂ ਲੋਕਾਂ 'ਚ ਪੈਦਾ ਹੋਏ ਹੋ, ਉਹਨਾਂ ਨਾਲ ਰਲ ਕੇ ਰਹਿਣਾ ਹੈਗਾ ਤੇ ਤੁਸੀਂ ਬਹੁਤ ਵੱਡੇ ਬਣੋਗੇ। ਪਰ ਜਿੰਨਾ ਨੀਵੇਂ ਹੋਵੋਗੇ ਨਾ, ਉਨੀ ਚੰਗੀ ਗੱਲ ਹੈ ਵੀ ਜਿਹੜੇ ਫਲ ਹੁੰਦਾ ਨਾ, ਉਹ ਨੀਵੇਂ ਦਰਖਤਾਂ ਨੂੰ ਲੱਗਦਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।